ਹਾਂਜੀ ਦੋਸਤੋ, ਕੀ ਹਾਲ ਚਾਲ? Ihope ਤੁਸੀਂ ਸਾਰੇ ਘੈਂਟ ਹੋ, ਮੈਂ ਵੀ ਘੈਂਟ ਹਾਂ। ਸਵਾਗਤ ਤੁਹਾਡਾ ਇੱਕ ਹੋਰ ਨਵੇਂ ਵਲੋਗ ਵਿੱਚ। ਦੋਸਤੋ, ਹੁਣ ਤੁਹਾਨੂੰ ਪਤਾ ਹੀ ਹੈ ਇੱਦਾਂ ਲੋਹੜੀ ਆ ਗਈ ਆ ਤੇ ਸਿਆਲ ਵੀ ਆ ਗਿਆ ਤੇ ਹੁਣ ਪਤੰਗਾਂ ਪਤੰਗਾਂ ਚੜ੍ਹਨੀਆਂ ਸ਼ੁਰੂ ਹੋ ਗਈਆਂ ਨੇ। ਸਾਡੇ ਪਿੰਡ ਦੇ ਸ਼ੁਰੂ ਨਹੀਂ ਹੋਈਆਂ ਉੱਦਾਂ, ਮਤਲਬ ਸ਼ਹਿਰ 'ਚ ਹੋ ਗਈਆਂ ਨੇ, ਬਟਾਲੇ ਬਟੂਲੇ ਸ਼ੁਰੂ ਹੋ ਗਈਆਂ ਨੇ ਪਤੰਗਾਂ ਚੜ੍ਹਨੀਆਂ। ਤੇ ਮੈਂ ਸੋਚਣ ਡਿਆ ਵਾਂ ਵੀ ਮੈਂ ਵੀ ਪਤੰਗਾਂ ਪਤੰਗਾਂ ਲਿਆਉਂਦਾ ਵਾਂ ਤੇ ਲੈ ਕੇ ਆਉਂਦੇ ਹਾਂ ਪਤੰਗਾਂ ਤੇ ਹੋਲਸੇਲ ਰੇਟ ਲੈ ਕੇ ਆਉਂਦੇ ਹਾਂ, ਮਤਲਬ ਕਹਾਂਗੇ ਵੀ ਦੁਕਾਨਦਾਰੀ ਆ, ਦੁਕਾਨ ਚਲਾਉਣੀ ਆ। ਸੋ ਮੈਂ ਤਾਂ ਮੇਰਾ ਤਾਂ ਇਹ ਆਈਡੀਆ ਵਾ ਵੀ ਐਰਕੀ ਨਾ ਦੁਕਾਨਾਂ ਐ- ਐਰਕੀ ਮਤਲਬ ਵੀ ਗੁੱਡੇ ਗਾਡੇ ਘੱਟ ਆਏ ਆ ਅਜੇ ਦੁਕਾਨਾਂ 'ਤੇ, ਤੇ ਮੈਂ ਮੈਂ ਲਿਆਉਂਦਾ ਵਾਂ, ਵੇਚਦੇ ਵੂਚਦੇ ਆ, ਜੇ ਵਿਕਣਗੇ। ਤੇ ਚੱਲਦੇ ਆ ਹੁਣ, ਪਹਿਲਾਂ ਜਾਣਾ ਵਾ ਹਰਚੋਵਾਲ, ਹਰਚੋਵਾਲ ਜਾ ਕੇ ਫਿਰ ਬਾਅਦ ਜਾਣਾ ਬਟਾਲੇ, ਉਹ ਸੱਚ ਕਾਦੀਆਂ, ਕਾਦੀਓਂ ਫਿਰ ਦੇਖਦੇ ਆ ਹੋਲਸੇਲ ਰੇਟ 'ਤੇ ਗੁੱਡੇ ਗਾਡੇ ਲੈਂਦੇ ਆ ਤੇ ਵਧੀਆ ਲੱਗਣਗੇ, ਵਧੀਆ ਵੀ ਲੱਗਣੇ ਚੱਲ ਲੈ ਆਉਂਦੇ ਆ, ਬਸ ਇੱਥੇ ਵਿਕਣਗੇ ਥੋੜ੍ਹੇ ਬਹੁਤੇ। ਤੇ ਚੱਲਦੇ ਆ, ਜੇ ਗੱਟੂ ਵੀ ਪੁੱਛ ਲਾਂਗੇ, ਜੇ ਗੱਟੂ ਮਿਲਣਗੇ ਤੇ ਗੱਟੂ ਵੀ ਗੱਟੂ ਵੀ ਲੈ ਕੇ ਆਵਾਂਗੇ। ਪਰ ਮੇਰਾ ਇਰਾਦਾ ਉਹ ਗੱਟੂ ਹਜੇ ਨਾ ਲਿਆਈਏ, ਕਿਉਂਕਿ ਪਹਿਲਾਂ ਜੇ ਕਿਸੇ ਨੇ ਗੁੱਡੇ ਗਾਡੇ ਲੈਣ ਆਉਣਗੇ ਉਹਨੂੰ ਪੁੱਛ ਲਾਂਗੇ ਵੀ ਗੱਟੂ ਚਾਹੀਦੇ ਕਿ ਨਹੀਂ ਚਾਹੀਦੇ। ਜੇ ਕਹਿਣਗੇ ਚਾਹੀਦੇ ਨੇ ਤੇ ਫਿਰ ਗੱਟੂ ਵੀ ਲੈ ਆਵਾਂਗੇ, ਫਿਰ ਕਿਸੇ ਦਿਨ ਚੱਲ ਜਾਂਗੇ ਗੱਟੂ ਲੈਣ। ਤੇ ਹੁਣ ਮੇਰਾ ਇਰਾਦਾ ਵਾ ਚੱਲਦੇ ਆ ਪਹਿਲਾਂ ਤੇ ਪਤੰਗਾਂ ਪਤੰਗਾਂ ਲੈ ਕੇ ਆਉਂਦੇ ਇਕੱਲੀਆਂ, ਤੇ ਚਲੋ ਫਿਰ ਚੱਲਦੇ ਆ ਬਿਨਾਂ ਕਿਸੇ ਦੇਰੀ ਤੋਂ। ਹੁਣ ਦੋਸਤੋ ਅਸੀਂ ਹਰਚੋਵਾਲ ਆ ਗਏ ਆ ਤੇ ਇੱਥੇ ਸਾਨੂੰ ਸਕੂਟਰੀ ਹਸਪਤਾਲ ਲਾਉਣੀ ਪਈ ਆ। ਭਲਾ ਕਿਉਂ? ਕਿਉਂਕਿ ਅੱਗੇ ਧਰਨਾ ਲੱਗਾ, ਕਿਸਾਨਾਂ ਨੇ ਧਰਨਾ ਲਾਇਆ, ਹੁਣ ਪਤਾ ਨਹੀਂ ਕਿਉਂ ਲਾਇਆ ਵਾ ਧਰਨਾ, ਪਤਾ ਨਹੀਂ ਇਹਨਾਂ ਨੇ ਕਾਹਦਾ ਲਾ ਛੱਡਿਆ। ਸਾਰਾ ਹੀ ਜਾਮ ਜੂਮ ਲੱਗਾ ਪਿਆ ਵਾ, ਤੁਹਾਨੂੰ ਲਾਗੇ ਜਾ ਕੇ ਦਿਖਾਉਂਦੇ ਆ ਤੇ ਦੇਖਦੇ ਆ ਜਾ ਕੇ। ਚਲੋ ਜੀ, ਇੱਧਰ ਦੇਖ ਸਕਦੇ ਦੋਸਤੋ ਧਰਨਾ ਲੱਗਾ ਹੋਇਆ ਵਾ। ਧਰਨਾ ਤਾਂ ਲੱਗਾ ਵਾ ਕਿਉਂਕਿ ਹਰਚੋਵਾਲ ਦੇ ਉਹ ਕਾਦੀਆਂ ਵਾਲੀ ਰੋਡ ਇਹ ਬਣਨ ਨਹੀਂ ਦਈ ਕਾਦੀਆਂ ਤੱਕ, ਇਹ ਦੋ ਸਾਲ ਹੋ ਗਏ ਨੇ ਸੜਕ ਨਹੀਂ ਬਣਨ ਦੀ, ਤੇ ਤਾਂ ਕਰਕੇ ਧਰਨਾ ਲਾਇਆ ਹੋਇਆ ਵਾ। ਹੁਣ ਦੋਸਤੋ ਫਿਰ ਮੈਂ ਹਸਪੀਟਲ ਆਇਆ ਵਾਂ ਇੱਥੋਂ ਸਕੂਟਰੀ ਲੈਣ। ਵੇਖਦੇ ਉੱਥੋਂ ਹਰਚੋਵਾਲ ਚੌਂਕ 'ਚ ਲੰਘਾ ਕੇ ਵੇਖਦੇ ਆ, ਜੇ ਸਕੂਟਰੀ ਲੰਘਣ ਦਿੰਦੇ ਆ ਤੇ ਲੰਘਾਉਂਦੇ ਆ। ਚੱਲਦੇ ਆ ਜਾ ਕੇ ਵੇਖਦੇ ਆ।
ਸਾਡਾ ਵਾਰੀ ਵਾਰੀ ਸਿਸਟਮ ਹੈ ਨਾ ਵੀ ਸੰਚਾਲਨ ਕਮੇਟੀ ਤੋਂ ਬਿਨਾਂ ਨਹੀਂ ਕੋਈ ਗੱਲ ਸੁਣ ਕੇ ਆਪ ਮਾਰੇ ਆਈ ਚਲੇ ਜਾਣਾ।
ਇੱਥੇ ਲਾਤੀ ਆ। ਅੱਛਾ ਅੱਛਾ, ਕਰ ਲਓ ਕਰ ਲਓ। ਹੁਣ ਦੋਸਤੋ ਧਰਨੇ ਸਕੂਟਰੀ ਕੱਢ ਕੇ ਮੈਂ ਲੈ ਆਂਦੀ ਆ ਦੁਕਾਨ। ਇੱਥੇ ਬੈਂਕ 'ਚ ਆਉਣਾ ਸੀਗਾ ਆਪਣਾ ਅਕਾਊਂਟ ਖੁਲਾਉਣਾ, ਤੇ ਹੁਣ ਬੈਂਕ 'ਚ ਆ ਗਏ ਆ ਤੇ ਉੱਥੇ ਲੰਘਣ ਨਹੀਂ ਦਿੰਦੇ ਨਹੀਂ, ਮਸਾਂ ਹੀ ਕਿਤੇ ਕੱਢ ਕੇ ਲਿਆਂਦੀ ਸਕੂਟਰੀ। ਤੇ ਹੁਣ ਅਕਾਊਂਟ ਖੁਲਾਉਂਦੇ ਆ ਤੇ ਫਿਰ ਬਾਅਦ ਚੱਲਦੇ ਆ ਸ਼ਹਿਰ ਗੁੱਡੇ ਲੈਣ। ਹੁਣ ਦੋਸਤੋ ਆਪਣਾ ਏਟੀਐਮ ਕਾਰਡ ਅਪਲਾਈ ਹੋ ਗਿਆ ਵਾ, ਹੁਣ ਚੱਲਦੇ ਆ ਕਾਦੀ ਤੇ ਲੈਨੇ ਆ ਜਾ ਕੇ ਗੁੱਡੇ, ਬੜੇ ਚਿਰ ਦੀ ਉਡੀਕ ਆ ਤੇ ਚੱਲਦੇ ਆ ਹੁਣ। ਚਲੋ ਜੀ, ਹੁਣ ਦੋਸਤੋ ਅਸੀਂ ਕਾਦੀ ਪਹੁੰਚ ਗਏ ਤੇ ਇੱਥੇ ਹੁਣ ਦੁਕਾਨ ਦਾ ਨਹੀਂ ਪਤਾ ਲੱਗਣ ਦਿਆ, ਉਹਦਾ ਇੱਕ ਸਾਹਮਣੇ ਦੁਕਾਨ ਹੈ ਵਾ, ਹੁਣ ਪਤਾ ਨਹੀਂ ਉਹ ਆ ਕਿ ਹੋਰ ਕੋਈ ਆ। ਜਿਹੜੇ ਅੰਕਲ ਨੇ ਕਿਹਾ ਨਾ ਵੀ ਆਹ ਉੱਥੋਂ ਲੈ ਆਇਓ, ਤੇ ਉਹਨਾਂ ਨੂੰ ਫੋਨ ਕੀਤਾ ਵਾ ਤੇ ਉਹ ਹੁਣ ਦੱਸਣ ਲੱਗੇ ਕਿੱਥੇ ਦੁਕਾਨ ਆ। ਇੱਕ ਆਹ ਦੁਕਾਨ ਆ ਅੱਛੀ Kite ਸਟੋਰ, I think ਇਹੋ ਹੀ ਦੁਕਾਨ ਆ, ਹੋਰ ਤੇ ਆ ਇੱਥੇ ਕਿਤੇ ਹੈ ਨਹੀਂ ਆ ਰਾਹ ਤੇ, ਹੁਣ ਪਤਾ ਨਹੀਂ ਕਿਹੜੀ ਦੁਕਾਨ ਆ।
ਇਹੀ ਆ।
ਹੁਣ ਦੋਸਤੋ ਦੁਕਾਨ ਤੇ ਪਹੁੰਚ ਗਏ ਆ, ਦੇਖਦੇ ਆ ਹੁਣ ਕਿੱਦਾਂ ਦੀਆਂ ਗੁੱਡੀਆਂ ਮਿਲਦੀਆਂ ਤੇ ਕੀ ਹਿਸਾਬ ਕਿਤਾਬ ਆ, ਪੁੱਛਦੇ ਆ। ਆਹ ਦੇਖ ਸਕਦੇ ਆਹ ਦੁਕਾਨ ਆ, ਗੁੱਡੇ ਗਾਡੇ ਪਏ ਆ, ਉਹ ਉੱਪਰ ਵੱਡੇ ਗੁੱਡੇ ਵੀ ਆ, ਮਗਰ ਗੱਟੂ ਗੁੱਟੂ ਵੀ ਪਏ ਨੇ।
ਮੈਂ ਪਤੰਗਾਂ ਹੀ ਖਾਣੀਆਂ।
ਦੇ ਦੇ। ਹੁਣ ਦੋਸਤੋ ਜੀ ਗੁੱਡੇ ਲੈ ਕੇ ਤੇ ਆ ਗਏ ਸਕੂਟਰੀ ਲਾ ਕੇ, ਦੇਖ ਸਕਦੇ ਜੀ ਕੋਈ ਇੰਨੇ ਗੁੱਡੇ ਲਏ ਨੇ ਆਹ ਦੁਕਾਨ ਤੋਂ ਲਏ ਸਾਹਮਣੇ ਵਾਲੀ, ਤੇ ਹੋਲਸੇਲ ਰੇਟ ਮਿਲ ਗਿਆ ਵਾ। ਤੇ ਹੁਣ ਚੱਲਦੇ ਆ ਘਰ ਨੂੰ, ਤੇ ਘਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿਹੜੀ ਕਿਹੜੀਆਂ ਪਤੰਗਾਂ ਲਈਆਂ ਨੇ। ਹਜੇ ਥੋੜ੍ਹੀਆਂ ਕੁ ਲਈਆਂ ਨੇ, ਤੇ ਜਾ ਕੇ ਤੁਹਾਨੂੰ ਘਰ ਜਾ ਕੇ ਦਿਖਾਉਂਦੇ ਆ। ਤੇ ਚੱਲਦੇ ਆ ਹੁਣ ਘਰੇ, ਬਸ ਅੱਧੇ ਘੰਟੇ ਤੱਕ ਅਸੀਂ ਘਰੇ ਪਹੁੰਚ ਜਾਣਾ ਵਾ, ਫਿਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਗੁੱਡੀਆਂ। ਚਲੋ ਹੁਣ ਦੋਸਤੋ ਅਸੀਂ ਗੁੱਡੇ ਲੈ ਕੇ ਆ ਗਏ ਆ ਘਰੇ। ਇੱਧਰ ਦੇਖ ਸਕਦੇ ਕੁਝ ਇੰਨੇ ਗੁੱਡੇ ਲਿਆਂਦੇ ਨੇ, ਥੋੜ੍ਹੇ ਲਿਆਂਦੇ ਨੇ ਹਿਸਾਬ ਦੇ ਹਜੇ, ਜੇ ਵਿਕਣਗੇ ਤੇ ਹੋਰ ਲੈ ਆਵਾਂਗੇ ਗੁੱਡੇ। ਤੇ ਗੱਟੂ ਗੁੱਟੂ ਬਾਰੇ ਵੀ ਕਰਦੇ ਆ ਪਤਾ, ਕਿ ਪੁੱਛਦੇ ਆ ਵੀ ਜੇ ਕਿਸੇ ਨੇ ਗੱਟੂ ਗੁੱਟੂ ਲੈਣੇ ਆ ਤੇ ਮੈਂ ਫਿਰ ਪੁੱਛਾਂਗੇ ਕਿਸੇ ਨੂੰ ਵੀ ਜੇ ਮਿਲ ਜਾਏਗਾ ਗੱਟੂ ਤੇ ਗੱਟੂ ਵੀ ਲੈ ਆਵਾਂਗੇ। ਤੇ ਹੁਣ ਇਹਨਾਂ ਨੂੰ ਸਮੇਟਦੇ ਸਮੂਟਦੇ ਕਿ ਇਹਨਾਂ ਨੂੰ ਖੋਲ੍ਹਦੇ ਆ ਤੇ ਚੈੱਕ ਕਰਦੇ ਆ, ਮੰਜੀ ਮੁੰਜੀ ਤੇ ਲਾਉ- ਲਾਉਂਦੇ ਆ, ਫਿਰ ਬਾਈ ਮੁੰਡਿਆਂ ਬਾੜਿਆਂ ਨੂੰ ਦੱਸਾਂਗੇ ਵੀ ਇਹ ਲਿਆਂਦੇ ਆ ਗੁੱਡੇ ਕਿਹੜੇ ਲਿਆਂਦੇ ਨੇ, ਜੇ ਖਰੀਦਣੇ ਤੇ ਲੈ ਆਓ। ਹੁਣ ਲਾਉਂਦੇ ਇਹਨਾਂ ਨੂੰ ਸੈੱਟ ਕਰਕੇ। ਹੁਣ ਦੋਸਤੋ ਅਸੀਂ ਗੁੱਡੇ ਖਿਲਾਰਨ ਲੱਗੇ ਆ ਇੱਥੇ ਮੰਜੀ ਤੇ, ਖੋਲਦੇ ਆ ਤੇ ਰੱਸੀ ਨਹੀਂ ਖੁੱਲਣ ਦੀ। ਹੁਣ
ਕੀ ਕਰਨ ਲੱਗੇ ਦੋਸਤੋ? ਕੀ ਕਰਨ ਲੱਗੇ ਦੋਸਤੋ? ਕੀ ਉਹ ਦੋਸਤ ਦੋਸਤੋ, ਕੀ ਕਰਨ ਲੱਗੇ ਦੋਸਤੋ?
ਗੁੱਡੇ ਲੈ ਆਂਦੇ ਦੋਸਤੋ, ਆ ਵੀ ਮੇਰਾ ਭਰਾ ਵੀ ਆ ਗਿਆ ਵਾ। ਇਹ ਗੁੱਡੇ ਡਾਊਨ ਵਾਸਤੇ ਲਿਆਂਦੇ ਸੀ ਵੇਲਾ ਇਹਨੇ। ਖੁੱਲ ਜਾ ਸਿਮ ਸਿਮ, ਖੁੱਲ ਜਾ, ਖੁੱਲ ਜਾ ਸਿਮ ਸਿਮ। ਲਓ ਵੀ ਦੋਸਤੋ ਆਪਣੇ ਗੁੱਡੇ ਖੁੱਲ ਗਏ। ਤੇਰੀ ਭੈਣ ਦੀ ਸਿੱਧੀ ਯਾਦ ਨੇ ਖਲਾਰਾ ਪੈ ਜੇ। ਸਭ ਤੋਂ ਪਹਿਲਾਂ ਆਹ ਲਿਸ਼ਕਣੇ ਗੁੱਡੇ ਲਿਆਂਦੇ ਨੇ, ਪਰ ਹੋ ਅੱਗੋਂ ਇੱਧਰ ਹੋ। ਸਭ ਤੋਂ ਪਹਿਲਾਂ ਆਹ ਲਿਸ਼ਕਣੇ ਗੁੱਡੇ ਲਿਆਂਦੇ ਨੇ, ਠੀਕ ਹੈ, ਪੰਜਾਹ ਪੰਜਾਹ ਲਿਆਂਦੇ ਸਾਰੇ, ਪੰਜਾਹ ਪੰਜਾਹ। ਤੇ ਫਿਰ ਆਹ ਜਿਹੜੇ ਹੋ ਗਏ, ਇਹਨੂੰ ਕਹਿੰਦੇ ਪੱਦੜ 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 ਗੁੱਡੇ ਪੱਦ।
ਉਹ ਵੱਡੇ ਚੜਾਉਣੇ ਹਾਂ ਪਾਦਰ।
ਇਹ ਗੁੱਡੇ ਲਿਆਂਦੇ, ਇਹ ਵੀ ਪੰਜਾਹ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਉਂਦੇ ਨੇ ਆਹ ਇੰਨੇ ਗੁੱਡੇ, ਇਹ ਨਹੀਂ ਲਿਆਂਦੇ। ਉਸ ਤੋਂ ਬਾਅਦ ਆਉਂਦੇ ਨੇ ਆਹ ਜਿਹੜੇ, ਇਹ ਨਿੱਕੇ ਗੁੱਡੇ ਆ ਥੋੜੇ, ਹੈ ਉਹੀ ਨੇ ਪਰ ਨਿੱਕੇ ਨੇ ਗੁੱਡੇ ਥੋੜੇ, ਕਿ ਉਹੀ ਆ, ਸੇਮ ਹੀ ਆ, ਸੇਮ ਹੀ ਸੇਮ ਆ, ਡਿਜ਼ਾਈਨ ਚੇਂਜ ਆ ਇਹ।
ਉਹੀ ਆ।
ਇਹ ਡਿਜ਼ਾਈਨ ਉਹ ਸਿੰਪਲ ਨੇ, ਉਹ ਕਲਰਫੁਲ ਨੇ, ਤੇ ਆਹ ਥੋੜੇ ਡਿਜ਼ਾਈਨ ਵਾਲੇ ਨੇ। ਤੇ ਆ ਵੀ ਆ ਵੀ ਕੁਝ ਆ ਵੀ ਉਹੀ, ਇਹ ਵੀ ਇਹਦੇ ਵੀ ਅਲੱਗ-ਅਲੱਗ ਡਿਜ਼ਾਈਨ ਨੇ, ਤਿੰਨ ਤਰ੍ਹਾਂ ਦੇ ਨੇ, ਚਾਰ ਤਰ੍ਹਾਂ ਦੇ, ਇੱਕ ਲਾਲ, ਫਿਰ ਵਿੱਚ ਥੋੜੇ ਸੰਤਰੀ, ਫਿਰ ਇਦਾਂ ਦੇ ਨੇ। ਉਹ ਵਿੱਚ ਥੋੜੇ ਪਾਟੇ ਵੀ ਆ, ਚਲੋ ਇੰਨਾ ਕਿਉਂ ਚੱਲਦਾ ਹੀ ਆ, ਉਹ ਸਾਰੇ ਵੇਖ ਕੇ ਥੋੜ੍ਹਾ ਨਾ ਲਿਆਉਣੇ। ਖੋਲ ਸਾਲਾ। ਇਹ ਨੇ ਕੋਈ ਇੰਨੇ ਗੁੱਡੇ ਲਿਆਂਦੇ ਨੇ। ਤੇ ਆਹ ਨੇ ਲਾਲ, ਇਹ ਕਿਹਨੂੰ ਕਹਿੰਦੇ ਅਮਰੀਕਾ, ਅਮਰੀਕਾ। ਕੁਝ ਇੰਨੇ ਗੁੱਡੇ ਲਿਆਂਦੇ ਨੇ। ਤੇ ਇਹਦਾ ਰੇਟ ਤੁਹਾਨੂੰ ਦੱਸਾਂ ਕੋਈ ਨਹੀਂ ਲਾਸਟ ਤੇ। ਤੇ ਦੇਖ ਸਕਦੇ ਇੰਨੇ ਗੁੱਡੇ ਨੇ ਆਪਾਂ ਕੋਲ।
ਹੁਣ ਦੋਸਤੋ ਅਗਲਾ ਦਿਨ ਹੋ ਗਿਆ ਵਾ ਤੇ ਮੈਂ ਕੱਲ ਸ਼ਾਮੀ ਵਲੋਗ ਐਂਡ ਨਹੀਂ ਕਰ ਸਕਿਆ ਕਿਉਂਕਿ ਕੱਲ ਜ਼ਰੂਰੀ ਕੰਮ ਪੈ ਗਿਆ ਸੀਗਾ ਤੇ ਮੈਂ ਚੱਲ ਅੱਜ ਵਲੋਗ ਐਂਡ ਕਰ ਦਿੰਦੇ ਆ। ਤੇ ਜੇ ਦੋਸਤੋ ਤੁਸੀਂ ਵੀ ਇਹ Business ਕਰਨਾ ਚਾਹੁੰਦੇ ਹੋ ਪਤੰਗਾਂ ਦਾ, ਤੇ ਤੁਸੀਂ ਹੋਲਸੇਲ ਰੇਟ ਤੇ ਪਤੰਗਾਂ ਲਿਆ ਕੇ ਤੇ ਇੱਥੇ ਪਿੰਡ 'ਚ ਵੇਚ ਸਕਦੇ ਜੇ। ਤੁਸੀਂ ਇਹ ਇਹ ਸੋਚੋ ਵੀ ਵੇਖੋ ਵੀ ਜੇ ਤੁਹਾ- ਤੁਹਾਡੀ ਦੁਕਾਨਾਂ 'ਚ ਹਜੇ ਤੱਕ ਪਤੰਗਾਂ ਨਹੀਂ ਆ ਤੁਹਾਡੇ ਪਿੰਡ, ਤੁਸੀਂ ਹੁਣ ਲਿਆ ਕੇ ਵੇਚ ਸਕਦੇ ਜੇ, ਤੁਹਾਡੇ ਪ੍ਰੋਫਿਟ ਹੋਏਗਾ। ਤੇ ਮੈਂ ਵੀ ਹੁਣ Business ਸ਼ੁਰੂ ਕੀਤਾ ਵਾ, ਸ਼ਾਇਦ ਵੇਖਦੇ ਪ੍ਰੋਫਿਟ ਹੋਏਗਾ। ਤੇ ਦੱਸੋ ਕਿੱਦਾਂ ਵਲੋਗ ਲੱਗਾ? ਜੇ ਵਲੋਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਟਿਲ then take care, ਰੱਬ ਰਾਖਾ।